ਲక్ష్ਮੀ ਮਾਤਾ ਜੀ ਦੀ ਕੀ ਹਾਲਤ ਸੀ ਦੇਖੋ ਉਸ ਟਾਈਮ ਜਿਹੜੇ ਹਾਲਾਤ 'ਚ ਮਾਤਾ ਜੀ ਸਾਡੇ ਕੋਲ ਆਏ ਸੀ। ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਮਾਤਾ ਜੀ ਦੇ ਪਰਿਵਾਰ ਦੇ ਮੈਂਬਰ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਇਸ ਵੀਡੀਓ ਨੂੰ ਦੇਖ ਲਵੇ, ਕੋਈ ਮਿਲਣ ਤਾਂ ਆ ਜਾਵੇ। ਕੋਈ ਨਹੀਂ ਹੈਗਾ? ਕੋਈ ਨਾ ਮਾਂ, ਅਸੀਂ ਤਾਂ ਹੈਗੇ ਆ ਨਾ, ਮੈਂ ਤੇਰਾ ਪੁੱਤ ਨਹੀਂਗਾ?
ਹੈਗਾ।
ਹਾਂ, ਮੈਂ ਵੀ ਤੇਰਾ ਪੁੱਤ ਆ ਮਾਂ।
ਮਾਤਾ, ਕੀ ਨਾਂ ਹੈ ਤੁਹਾਡਾ?
ਹਾਂ। ਲక్ష్ਮੀ।
ਲక్ష్ਮੀ।
ਹਾਂ।
ਤੇ ਤੁਹਾਡੇ ਪਤੀ ਦਾ ਨਾਂ ਕੀ ਸੀ?
ਆਪਣਾ ਕੋਈ ਵੀ ਨਹੀਂ ਹੈਗਾ।
ਨਹੀਂ, ਪਹਿਲਾਂ ਜਿਹੜਾ ਪਤੀ ਸੀਗਾ, ਮ- ਪਤੀ ਦੀ ਮਾ- ਮੌਤ ਹੋ ਚੁੱਕੀ ਹੈ?
ਹੈਂ?
ਤੁਹਾਡੇ ਪਤੀ ਦੀ ਮੌਤ ਹੋ ਚੁੱਕੀ ਹੈ?
ਹਾਂ।
ਕੀ ਨਾਂ ਸੀ ਉਹਨਾਂ ਦਾ?
ਸੁਨੀਤਾ ਸਿੰਘ।
ਹਾਂਜੀ?
ਸੁਨੀਤਾ ਸਿੰਘ।
ਫਰੀਦਾ ਸਿੰਘ, ਠੀਕ ਹੈ।
ਹਾਂ।
ਤੇ ਹੁਣ ਤੁਹਾਡਾ ਕੋਈ ਹੈਗਾ ਕੋਈ ਨੇੜੇ ਬੱਚਾ ਕੋਈ?
ਕੋਈ ਵੀ ਨਹੀਂ।
ਕੋਈ ਵੀ ਨਹੀਂ ਹੈਗਾ?
ਲక్ష్ਮੀ ਮਾਤਾ ਨਮਸਤੇ। ਮਾਂ, ਲక్ష్ਮੀ ਮਾਤਾ ਨਾਮ,
ਹਾਂ।
ਪਤੀ ਦਾ ਨਾਮ?
ਸੁਨੀਤਾ ਸਿੰਘ।
ਪ੍ਰੀਤਮ ਸਿੰਘ। ਬੱਚੇ ਕਿੰਨੇ ਆ ਤੁਹਾਡੇ? ਆਪ ਦੇ ਵਿੱਚ ਅੱਜ ਤੋਂ ਪੈਂਤੀ ਚਾਲੀ ਸਾਲ, ਪੰਜਾਹ ਸਾਲ ਪਹਿਲਾਂ ਪੰਜ ਪੰਜ, ਛੇ ਛੇ, ਸੱਤ ਸੱਤ ਭਰਾ ਹੁੰਦੇ ਸੀਗੇ। ਉਦੋਂ ਵਿੱਚੋਂ ਕਈ ਮੈਂਬਰ ਇਦਾਂ ਦੇ ਸੀ ਜਿਨ੍ਹਾਂ ਦੇ ਵਿਆਹ ਨਹੀਂ ਸੀ ਹੁੰਦੇ। ਉਹ ਕਲਕੱਤੇ ਤੋਂ, ਯੂਪੀ ਬਿਹਾਰ ਤੋਂ, ਉੱਥੋਂ ਜਾ ਕੇ ਚਾਹੇ ਉਹਨੂੰ ਕਹਿ ਦਈਏ ਵਿਆਹ ਕਰਾ ਲਿਆਉਂਦੇ ਸੀਗੇ ਜਾਂ ਕਈ ਕਹਿੰਦੇ ਸੀ ਉੱਦਾਂ ਹੀ ਲੈ ਆਉਂਦੇ ਸੀਗੇ। ਤੇ ਉਹ ਅੱਜ ਬਜ਼ੁਰਗ ਹੋ ਚੁੱਕੀਆਂ ਮਾਵਾਂ ਕਈ ਤਾਂ ਇੰਨੀ ਮਾੜੀ ਹਾਲਤ 'ਚ ਨੇ। ਬਾਪੂ ਪ੍ਰੀਤਮ ਸਿੰਘ ਕਿਸੇ ਟਾਈਮ ਸਿਰ ਕੱਢ ਬੰਦੇ, ਜ਼ਮੀਨ ਜਾਇਦਾਦ ਵਾਲੇ, ਦੋ ਭਰਾ ਸੀ, ਵਿਆਹ ਨਹੀਂ ਸੀ ਹੋਏ, ਇਹਨੂੰ ਕਲਕੱਤੇ ਤੋਂ ਕਿਵੇਂ ਲਿਆਏ, ਪਰ ਉਹ ਆਪ ਖਾਣ ਪੀਣ ਵਾਲੇ ਸੀ, ਸ਼ਰਾਬ ਸ਼ਰੂਬ ਪੀਂਦੇ ਸੀ। ਜ਼ਮੀਨ ਜਾਇਦਾਦ ਵੀ ਸਭ ਖਤਮ ਕਰਤੀ, ਘਰ ਵੀ ਵੇਚ ਕੇ ਜਿਉਂਦੇ ਜੀ, ਤੇ ਇਹ ਸੜਕਾਂ ਤੇ। ਹੁਣ ਉਹਨਾਂ ਦੇ ਜਾਣ ਤੋਂ ਬਾਅਦ ਕਿੰਨੇ ਸਾਲ ਹੋ ਗਏ ਇਸ ਮਾਂ ਨੂੰ। ਪਹਿਲਾਂ ਤਾਂ ਮਾੜੇ ਮੋਟੇ ਹੱਡ ਪੈਰ ਚੱਲਦੇ ਸੀ, ਕੰਮ ਕਰਕੇ ਖਾਈ ਜਾਂਦੇ ਸੀ। ਹੁਣ ਤਾਂ ਵੀਰ ਦੱਸਦੇ ਆ ਵੀ ਪੰਜ ਸਾਲ ਹੋ ਗਏ ਛੇ ਬੱਸ ਅੱਡੇ ਤੇ ਸੌਂਦੀ ਆ। fazilka ਤੋਂ ਆਏ ਨੇ, ਬਿਲਕੁਲ ਪੰਜਾਬ ਦੇ ਬਾਰਡਰ ਤੋਂ। ਸਤਨਾਮ ਸਿੰਘ ਜੀ ਪੇਸ਼ੇ ਤੋਂ ਗੁਰੂ ਦਾ ਦਰਜਾ ਪ੍ਰਾਪਤ ਨੇ, ਟੀਚਰ ਨੇ।
ਅਧਿਆਪਕ ਨੇ, ਇਹਨਾਂ ਦੀ ਡਿਊਟੀ ਲੱਗੀ ਵੋਟਾਂ ਦੇ ਵਿੱਚ, ਤੇ ਜਦੋਂ ਡਿਊਟੀ ਤੇ ਜਾਂਦੇ ਤਾਂ ਪਿੰਡ ਦੇ ਵਿੱਚ ਦੀ ਲੰਘ ਕੇ ਜਾਂਦੇ ਜਿੱਥੇ ਮਾਤਾ ਬੱਸ ਅੱਡੇ ਤੇ ਬੈਠੀ। ਇੰਨੀਆਂ ਗਰਮੀਆਂ, ਲੋ ਵਗਦੀ ਆ, ਤੇ ਇਸ ਮਾਂ ਨੂੰ ਬੈਠਿਆਂ ਨੂੰ ਦੇਖ ਕੇ ਸਤਨਾਮ ਸਿੰਘ ਬਾਈ ਜੀ ਦੱਸਦੇ ਵੀ ਮੈਂ ਪਹਿਲਾਂ ਤਾਂ ਇਹ ਸੋਚਣਾ ਵੀ ਸ਼ਾਇਦ ਉਦਾਂ ਹੀ ਬੈਠੀ ਹੈ ਕੋਈ ਮਾਂ। ਫਿਰ ਇੱਕ ਦਿਨ, ਦੋ ਦਿਨ, ਤਿੰਨ ਦਿਨ, ਤਾਂ ਫਿਰ ਇੱਕ ਦਿਨ ਰੁਕ ਕੇ ਪੁੱਛਿਆ ਵੀ ਮਾਂ ਤੂੰ ਐ ਕਿਉਂ ਬੈਠੀ ਆ? ਤਾਂ ਬਾਈ ਮਾਂ ਨੇ ਕੀ ਕਿਹਾ ਫਿਰ ਤੁਹਾਨੂੰ?
ਵੀ ਕਹਿੰਦੇ ਮੇਰਾ ਇੱਥੇ ਕੋਈ ਨਹੀਂ ਹੈ, ਮੈਂ ਲਵਾਰਸ ਦੇ ਪਈ ਹਾਂ। ਮੈਂ ਉਹਨੂੰ ਪੁੱਛਿਆ ਤੁਹਾਡੇ ਪਤੀ? ਕਹਿੰਦੇ ਉਹ ਮੌਤ ਹੋ ਚੁੱਕੀ ਹੈ। ਮੈਂ ਕਿਹਾ ਤੁਹਾਡੇ ਬੱਚੇ? ਕਹਿੰਦੀ ਮੇਰੇ ਬੱਚਾ ਕੋਈ ਨਹੀਂ। ਫਿਰ ਮੈਂ ਕਿਹਾ ਤੁਹਾਨੂੰ ਤੁਸੀਂ ਗੁਜ਼ਾਰਾ ਕਿਵੇਂ ਕਰਦੇ? ਕਹਿੰਦੀ ਮੇਰਾ ਕੋਈ ਨਹੀਂ, ਬਸ ਇੱਥੇ ਗੁਜ਼ਾਰਾ ਕਰਨੀ ਆ, ਮੈਨੂੰ ਉੱਥੇ ਜੋ ਖਾਣ ਪੀਣ ਨੂੰ ਮਿਲ ਜਾਂਦਾ ਹੈ, ਜੋ ਪਿੰਡ ਵਾਲੇ ਦੇ ਜਾਂਦੇ ਖਾ ਲੈਂਦੀ ਆ। ਤਾਂ ਜ਼ਿੰਦਗੀ ਇਹਦੀ ਬਹੁਤ ਮਾੜੀ ਸੀ।
ਠੀਕ ਹੈ ਸਿਹਤ? ਠੀਕ ਹੈ। ਤੁਹਾਡਾ ਕੀ ਨਾਮ ਆ?
ਲక్ష్ਮੀ।
ਲక్ష్ਮੀ ਹੈ ਤੁਹਾਡਾ ਨਾਮ? ਠੀਕ ਹੈ ਲక్ష్ਮੀ ਮਾਤਾ, waheguru ਮਿਹਰ ਕਰੇ, ਮੇਰੀ ਮਾਂ ਨੂੰ ਤੰਦਰੁਸਤੀ ਬਖਸ਼ੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਲక్ష్ਮੀ ਮਾਤਾ ਜੀ ਦੀ ਕੀ ਹਾਲਤ ਸੀ ਦੇਖੋ ਉਸ ਟਾਈਮ, ਜਿਹੜੇ ਹਾਲਾਤ 'ਚ ਮਾਤਾ ਜੀ ਸਾਡੇ ਕੋਲ ਆਏ ਸੀ। ਅੱਜ ਮਾਤਾ ਜੀ ਦਾ ਟ੍ਰੀਟਮੈਂਟ ਚੱਲਦਾ, ਅੱਗੇ ਨਾਲੋਂ ਬਹੁਤ ਠੀਕ ਆ। ਅਰਦਾਸ ਕਰਿਓ ਇਸ ਮਾਂ ਦੇ ਬਾਰੇ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਮਾਤਾ ਜੀ ਦੇ ਪਰਿਵਾਰ ਦੇ ਮੈਂਬਰ, ਕੋਈ ਰਿਸ਼ਤੇਦਾਰ, ਕੋਈ ਭੈਣ ਭਰਾ ਇਸ ਵੀਡੀਓ ਨੂੰ ਦੇਖ ਲਵੇ, ਕੋਈ ਮਿਲਣ ਤਾਂ ਆ ਜਾਵੇ, ਕੋਈ ਪੁੱਛਣ ਤਾਂ ਆ ਜਾਵੇ, ਕੋਈ ਕਹਿਣ ਤਾਂ ਆ ਜਾਵੇ ਵੀ ਹਾਂ ਇਹ ਸਾਡੀ ਆ। ਕਰਿਓ ਵੀਡੀਓ ਨੂੰ ਸ਼ੇਅਰ ਤੇ ਅਰਦਾਸ ਵੀ ਕਰਿਓ ਮਾਤਾ ਲక్ష్ਮੀ ਵਾਸਤੇ। ਮਾਤਾ ਜੀ ਦਾ ਇਲਾਜ ਚੱਲ ਰਿਹਾ ਹੈ।
ਪਾਣੀ। ਪਾਣੀ।
ਕੋਈ ਨਹੀਂ ਹੈਗਾ? ਕੋਈ ਨਾ ਮਾਂ, ਅਸੀਂ ਤਾਂ ਹੈਗੇ ਆ ਨਾ, ਮੈਂ ਤੇਰਾ ਪੁੱਤ ਨਹੀਂਗਾ?
ਹੈਗਾ।
ਹਾਂ, ਮੈਂ ਵੀ ਤੇਰਾ ਪੁੱਤ ਆ ਮਾਂ। waheguru ਜੀ ਕਾ ਖਾਲਸਾ, waheguru.